ਲਓ ਜੀ, ਬਾਹਰੇ ਮੀਂਹ ਪਈ ਜਾਂਦਾ ਆ, ਛੱਲੀਆਂ ਢੱਕਤੀਆਂ ਨੇ, ਸੋ ਪਈਆਂ ਨੇ, ਸੋ ਅੰਦਰ ਸਿੱਟ ਰੱਖੀਆਂ ਨੇ, ਧੁੱਪ ਨਹੀਂ ਨਿਕਲਦੀ। ਆਹ ਪਈਆਂ ਨੇ ਢੇਰ ਲਾਏ। ਮੌਸਮ ਖਰਾਬ ਹੈ ਕਈ ਦਿਨਾਂ ਤੋਂ, ਨਾ ਤਾਂ ਖੱਗੇ ਸਿੱਟੇ ਗਏ ਨੇ, ਬਸ ਇੱਥੇ ਵਿਚਾਰੀਆਂ ਅੰਦਰ ਹੀ ਪਈਆਂ ਨੇ, ਭਾਵੇਂ ਖਰਾਬ ਹੋ ਜਾਣ ਧੁੱਪ ਤੋਂ ਬਿਨਾਂ। ਧੁੱਪ ਬਹੁਤ ਜ਼ਰੂਰੀ ਹੈ ਇਹਨੂੰ। ਜੇ ਧੁੱਪ ਨਿਕਲ ਆਵੇ ਤਾਂ ਫਿਰ ਇਹਨੂੰ ਬਾਹਰ ਸਿੱਟਾਂਗੇ ਕੱਢ ਕੇ, ਪਰ ਲੱਗਦਾ ਨਹੀਂ ਵੀ ਕਈ ਦਿਨ ਮੌਸਮ ਖਰਾਬ ਹੀ ਰਹੂਗਾ।